ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਅੱਜ ਬਣਾਉਣ ਲੱਗੇ ਆ ਰਾਜਮਾਹ ਚਾਵਲ। ਤੇ ਹੁਣ ਆਪਾਂ ਕੜਾਹੀ 'ਚ ਪਾਵਾਂਗੇ ਘੀ। ਮੈਂ ਦੇਸੀ ਘੀ ਦਾ ਤੜਕਾ ਲਾਉਣ ਲੱਗੀ ਆ, ਥੋੜਾ ਜਿਹਾ ਹੀ ਪਾਉਂਗੀ, ਬਸ 2 ਚਮਚੇ। ਠੀਕ ਹੈ ਜੀ। ਹੁਣ ਆਪਾਂ ਨੇ ਦੇਸੀ ਘੀ ਪਾ ਲਿਆ, ਹੁਣ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਜੀਰਾ, ਥੋੜੀ ਜਿਹੀ ਹਿੰਗ ਪਾਉਂਗੀ, ਇਹਨਾਂ ਫਲੇਵਰ ਵਧੀਆ ਆ ਜਾਂਦਾ, ਟੇਸਟ ਵਧੀਆ ਆਉਂਦਾ। ਹੁਣ ਆਪਾਂ ਇਹਦੇ ਵਿੱਚ ਮੈਂ ਪਿਆਜ਼ ਕੱਟ ਕੇ ਗ੍ਰਾਈਂਡ ਕਰ ਲਏ, ਤੁਸੀਂ ਦੂਏ ਲੋਟ ਕੱਟ ਕੇ ਵੀ ਲਾ ਸਕਦੇ ਹੋ, ਮੈਂ ਗ੍ਰਾਈਂਡ ਕਰਕੇ ਲਾਉਣੀ ਹੁੰਦੀ ਹੈ ਤੜਕਾ। ਆ ਦੇਖੋ, ਇਹਦੇ ਵਿੱਚ ਮੈਂ 3 ਪਿਆਜ਼ ਲੱਤੇ ਸੀਗੇ। ਐਨ ਚੰਗੀ ਤਰ੍ਹਾਂ ਲਾ ਲੈਣਾ ਆਪਾਂ। ਤੁਸੀਂ ਸਰੋਂ ਦਾ ਤੇਲ ਦਾ ਵੀ ਤੜਕਾ ਲਾ ਸਕਦੇ ਹੋ, ਤੇ ਮੈਂ ਅੱਜ ਦੇਸੀ ਘਿਓ ਯੂਜ਼ ਕਰਿਆ। ਕਦੇ ਕਦੇ ਦੇਸੀ ਘਿਓ ਦਾ ਵੀ ਤੜਕਾ ਲਾ ਦਿੰਦੀ ਹਾਂ, ਕਦੇ ਕਦੇ ਸਰੋਂ ਦੇ ਤੇਲ ਦਾ ਵੀ ਲਾ ਲੈਂਦੀ ਹਾਂ ਤੜਕਾ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦਾ। ਤੇ ਇੱਧਰ ਆਪਣੇ ਬਣ ਰਹੇ ਨੇ ਰਾਈਸ।
ਤੇ ਰਾਈਸ ਉਬਲ ਜਾਣਗੇ। ਅਸੀਂ ਉਬਾਲ ਕੇ ਖਾਂਦੇ ਹਾਂ, ਕਈ ਵਾਰ ਕਈ ਤੜਕਾ ਲਾ ਕੇ ਵੀ ਖਾਂਦੇ ਨੇ। ਅਸੀਂ ਉਬਾਲ ਕੇ, ਬੱਚਿਆਂ ਨੂੰ ਉਬਾਲ ਕੇ ਵਧੀਆ ਲੱਗਦੇ ਨੇ। ਮੈਂ ਤੜਕਾ ਨਹੀਂ ਕਦੇ ਲਾਇਆ ਹੈਗਾ। ਨਮਕੀਨ ਚੌਲ ਤੜਕਾ ਲਾ ਕੇ ਬਣਾ ਲੈਂਦੇ ਹਾਂ, ਪਰ ਇਹ ਨਹੀਂ ਦੂਜੇ ਬਣਾਏ ਕਦੇ ਤੜਕਾ ਲਾ ਕੇ। ਤੇ ਹੁਣ ਆਪਾਂ ਇਹਨੂੰ ਬਰਾਊਨ ਹੋਣ ਦਿੰਦੇ ਹਾਂ ਜੀ ਤੇ ਮਿਲਦੇ ਹਾਂ ਥੋੜੀ ਦੇਰ ਬਾਅਦ, ਠੀਕ ਹੈ ਜੀ। ਹੁਣ ਆਪਣੇ ਪਿਆਜ਼ ਹੋ ਗਏ ਬਰਾਊਨ। ਹੁਣ ਇਹ 'ਚ ਪਾਵਾਂਗੇ ਟਮਾਟਰਾਂ ਦਾ ਪੇਸਟ, ਹਰੀ ਮਿਰਚ, ਟਮਾਟਰ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਹੁਣ ਆਪਾਂ ਨੇ ਪਹਿਲਾਂ ਪਾਉਣਾ ਥੋੜਾ ਜਿਹਾ ਨਮਕ, ਕਿਉਂਕਿ ਆਪਾਂ ਨੇ ਰਾਜਮਾਹ 'ਚ ਵੀ ਪਾਇਆ ਹੈ ਨਮਕ, ਠੀਕ ਹੈ ਜੀ। ਤੇ ਪਾਵਾਂਗੇ ਹਲਦੀ, ਤੇ ਆਪਾਂ ਪਾ ਲਾਂਗੇ ਥੋੜਾ ਜਿਹਾ ਮਸਾਲਾ। ਤੇ ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜਾ ਚਿਰ ਸੇਕ ਲਵਾਵਾਂਗੇ ਤੇ ਥੋੜੀ ਜੀ ਲਾਲ ਮਿਰਚ ਪਾਵਾਂਗੇ, ਥੋੜੀ ਜੀ ਕਲਰ ਲਈ। ਇੱਧਰ ਆਪਣੇ ਰਾਈਸ ਵੀ ਬਸ ਤਿਆਰ ਹੋਣੇ ਵਾਲੇ ਨੇ।
ਹੁਣ ਥੋੜਾ ਜਿਹਾ ਮਸਾਲਾ ਪੱਕਣ ਦੇਵਾਂਗੇ, ਹਲਦੀ ਪੱਕ ਜੂ ਐਨ ਚੰਗੀ ਤਰ੍ਹਾਂ। ਨਮਕ ਜੇ ਘੱਟ ਹੋਇਆ ਫਿਰ ਆਪਾਂ ਦੁਬਾਰਾ ਐਡ ਕਰ ਦਾਂਗੇ। ਹੁਣ ਥੋੜਾ ਜਿਹਾ ਇਹਨੂੰ ਉਬਾਲੀ ਦਵਾਵਾਂਗੇ ਜਦ ਤੱਕ ਆਪਾਂ ਸੈਲਡ ਤਿਆਰ ਕਰਦੇ ਹਾਂ। ਚੌਲ ਬਣ ਗਏ ਆਪਣੇ। ਹੁਣ ਆਪਾਂ ਇਹਦੇ ਵਿੱਚ ਰਾਜਮਾ ਐਡ ਕਰ ਦਾਂਗੇ, ਠੀਕ ਹੈ। ਆਪਾਂ ਰਾਜਮਾ ਐਡ ਕਰਤੇ। ਹੁਣ ਇਹ ਚੰਗੀ ਤਰ੍ਹਾਂ ਉਬਾਲੀ ਆਊਗੀ। ਇਹ ਰਾਜਮਾ ਰੈਡੀ। ਆ ਦੇਖੋ, ਇਹਨੂੰ ਆਪਾਂ ਪੱਕਣ ਦੇਵਾਂਗੇ ਜਦ ਤੱਕ ਆਪਾਂ ਸੈਲਡ ਤਿਆਰ ਕਰਦੇ ਹਾਂ, ਠੀਕ ਹੈ ਜੀ।
ਚਲੋ ਜੀ, ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ, ਠੀਕ ਹੈ ਜੀ। ਹਾਂਜੀ ਜੀ, ਆਪਣੇ ਰਾਜਮਾਹ ਚੌਲ ਰੈਡੀ ਹੋ ਗਏ। ਦੇਖੋ, ਤੁਸੀਂ ਵੀ ਖਾਓ ਤੇ ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ ਨਈ ਰੈਸਪੀ ਲੈ ਕੇ। ਸਤਿ ਸ੍ਰੀ ਅਕਾਲ ਜੀ।